ਸਰ, ਕਿੰਨੇ ਦਿਨ ਦਾ ਰਿਮਾਂਡ ਮਿਲਿਆ?
ਸਰ, ਪੰਜ ਦਿਨ ਦਾ ਰਿਮਾਂਡ ਮਿਲਿਆ।
ਪੱਚੀ ਤਰੀਕ ਤੱਕ, ਹਾਂਜੀ, ਚਾਰ ਦਿਨ।
ਇੱਕ ਇਹ ਵੀ ਕਿਹਾ ਜਾ ਰਿਹਾ ਕਿ ਚਲੋ ਤੱਕ ਅੰਮ੍ਰਿਤਪਾਲ ਦਾ ਵੀ ਜਿਹੜਾ
ਭਾਜੀ ਚਲ ਗਏ, ਚਲ ਗਏ।
ਐਨਐਸਏ ਖਤਮ ਹੋ
ਭਾਜੀ ਚਲ ਗਏ, ਉਹ ਚਲ ਗਏ ਜੀ।
ਅੱਗੇ ਕਰ। ਕਿਹੜੀ ਜੇਲ੍ਹ ਚ ਰੱਖਿਆ ਜਾਏਗਾ? ਦੁਬਾਰਾ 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 ਦੁਬਾਰਾ। ਇੱਕ ਇੱਕ ਮਿੰਟ ਸਰ, ਹਾਂਜੀ ਸਰ, ਸਰ ਥੋੜਾ ਜਿਹਾ ਬਰੀਫ।
ਇੱਕ ਮਿੰਟ,
ਇੱਕ ਇੱਕ ਮਿੰਟ ਸਰ, ਨਹੀਂ ਨਹੀਂ ਸਰ, ਸਰ, ਪੰਜਾਬੀ ਚ ਰਿਪੀਟ ਕਰ ਦਿਓ।
ਪੰਜਾਬੀ ਚ ਰਿਪੀਟ ਡਿਪਟੀ ਸਾਹਿਬ, ਇੱਕ ਮਿੰਟ, ਇੱਕ ਡਿਊਟੀ ਛੋਟੀ ਛੋਟੀ ਲਓ ਯਾਰ।
ਹਾਂਜੀ।
ਸੀ ਉਹਨਾਂ ਵੱਲੋਂ ਇਹੀ ਗੱਲਬਾਤ ਜਿਹੜੀ ਆ ਉਹ ਕੀਤੀ ਗਈ ਕਿ ਅਸੀਂ ਲਗਾਤਾਰ ਪੁਲਿਸ ਅਧਿਕਾਰੀਆਂ ਦੇ ਨਾਲ ਗੱਲਬਾਤ ਕਰਨਾ ਚਾਹੁੰਦੇ ਹਾਂ ਕਿ ਸਾਨੂੰ ਅੰਦਰ ਜਾਣ ਦੀ ਪਰਮਿਸ਼ਨ ਜਿਹੜੀ ਹੈ ਉਹ ਦਿੱਤੀ ਜਾਵੇ। ਹਾਲਾਂਕਿ ਉਹਨਾਂ ਨੂੰ ਪਰਮਿਸ਼ਨ ਦੇਣੀ ਜਾਂ ਨਹੀਂ ਦੇਣੀ ਇਹ ਪ੍ਰਸ਼ਾਸਨ ਦਾ ਕੰਮ ਹੈ, ਪਰ ਹੈਰਾਨੀ ਦੀ ਗੱਲ ਇਹ ਹੈ ਕਿ ਕੋਰਟ ਦੇ ਵਿੱਚ ਪੇਸ਼ੀ ਦੇ ਦੌਰਾਨ ਉਹਨਾਂ ਦੀ ਕੋਈ ਤਸਵੀਰ ਕਿਸੇ ਵੀ ਕੈਮਰੇ ਦੇ ਵਿੱਚ ਨਾ।
ਉਹਨੇ ਉੱਧਰ ਜਾਣ ਦੇਣਾ, ਪੁਲਿਸ ਨੇ ਜਾਣ ਨਹੀਂ ਦੇਣਾ, ਪੁਲਿਸ ਨੇ।
ਫੜਾ ਉਹ ਫੋਨ ਫੜਾ ਯਾਰ, ਲੈ ਯਾਰ ਰੀਸੈਟ ਹੋ ਗਈ। ਇੱਧਰ ਆ, ਇੱਧਰ ਆਪਣੇ ਵਾਲੇ ਤੇ ਕਰ,
ਇੱਧਰ ਵੇਖ। ਸਲਪੇ
ਜਾ ਤੂੰ ਇੱਦਾਂ ਕਰ।
पेश किए गए सात आदमियों को, क्या कहना चाहते हैं?
आज सात आदमी जो एनएसए से छूट के आए हैं, उनको उनतालीस नंबर एफआईआर में पेश किया गया है, जिनमें अ, बसंत सिंह जी, गुरमीत सिंह, अ, प्रधानमंत्री बाजू के दलजीत कलसी और तीन जाने थे जिनको आज पेश किया गया और चार दिन का पुलिस रिमांड इनको मिल गया।
तो क्या रिमांड में क्या हासिल होगा इनको?
देखो, इनकी जो प्ली थी कि इन्होंने मोबाइल रिकवर करने हैं, या अगर कोई हथियार यूज़ हुआ, वेपन यूज़ हुआ तो उनको रिकवर करना है, प्लस और पूछगिछ करनी है कि और और कौन इस शामिल था इसमें। तो इसलिए
दो साल तो पहले डिब्रूगढ़ जेल में रह चुके हैं, तो आज दोबारा पेश करने आए तो उधर कोई रिमांड में कोई हासिल नहीं हुआ पहले?
जी। देखो, जो डिब्रूगढ़ में था वो तो उनकी एनएसए थी, वो अब ख़त्म हो गई है, अब उनतालीस नंबर में ही प्रोसीडिंग चलेंगी।
ਜੀ ਸਰ, ਜਿਹੜਾ ਅੱਜ ਕੋਰਟ 'ਚ ਪੇਸ਼ ਕੀਤਾ ਗਿਆ, ਕਿੰਨੇ ਦਿਨ ਦਾ ਰਿਮਾਂਡ ਮਿਲਿਆ ਜੀ?
ਅੱਜ ਅ, ਜਿਹੜੇ ਪਹਿਲਾਂ ਐਨਐਸਏ ਤਹਿਤ ਦੋਸ਼ੀ ਬੰਦ ਸੀਗੇ, ਉਹਨਾਂ ਚੋਂ ਸੱਤ ਦੋਸ਼ੀਆਂ ਨੂੰ ਜਿਹੜਾ ਵਾ ਅੱਜ ਅਰੈਸਟ ਕਰਕੇ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਹੈ, ਜਿਨ੍ਹਾਂ ਦਾ ਪੱਚੀ ਤਰੀਕ ਤੱਕ ਜਿਹੜਾ ਵਾ ਉਹ ਅ, ਰਿਮਾਂਡ ਮਿਲਿਆ।
ਸਰ, ਕੀ ਨਾਮ ਹੈ ਜੀ ਇਹਨਾਂ ਦੇ ਸੱਤ ਬੰਦਿਆਂ ਦੇ, ਕੀ ਨਾਮ ਹੈ ਜੀ?
ਸਰ ਸਰ ਇਹਨਾਂ ਤੋਂ ਪਹਿਲਾਂ, ਸਰ ਪਹਿਲਾਂ ਕਿੱਥੇ, ਸਰ ਪਹਿਲਾਂ ਕਿਹੜੀ ਜੇਲ੍ਹ ਸੀ, ਹੁਣ ਕਿਹੜੇ ਕੇਸ ਲਿਆਂਦੇ ਨੇ?
ਇਹ ਉਨਤਾਲੀ ਬਟਾ ਤੇਈ ਸਾਡਾ ਥਾਣੇ ਅਜਨਾਲੇ ਦਾ ਮੁਕੱਦਮਾ ਸੀਗਾ ਜੀ, ਉਹਦੇ ਵਿੱਚ ਅਸੀਂ ਇਹਨਾਂ ਨੂੰ ਅਰੈਸਟ ਕੀਤਾ। ਪਹਿਲਾਂ ਇਹ ਸਾਰੇ ਜਿਹੜੇ ਦੋਸ਼ੀ ਨੇ, ਇਹ ਐਨਐਸਏ ਤਹਿਤ ਜਿਹੜਾ ਡਿਬਰੂਗੜ੍ਹ ਬੰਦ ਸੀਗੇ, ਉੱਥੋਂ ਰਿਹਾਈ ਹੋਣ ਤੇ ਅਸੀਂ ਇਸ ਮੁਕੱਦਮੇ ਵਿੱਚ ਗ੍ਰਿਫਤਾਰ ਕਰਕੇ ਉਹਨਾਂ ਨੂੰ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕੀਤਾ ਹੈ, ਜਿਹੜਾ ਸਾਨੂੰ ਪੱਚੀ ਤਰੀਕ ਤੱਕ ਇਹਨਾਂ ਦਾ ਪੁਲਿਸ ਰਿਮਾਂਡ।
ਸਰ, ਕੀ ਤੁਹਾਡੇ ਵੱਲੋਂ ਦਲੀਲ ਪੇਸ਼ ਕੀਤੀ, ਕਿਉਂਕਿ ਉਹਨਾਂ ਦੇ ਵਕੀਲ ਕਹਿ ਰਹੇ ਸੀ ਕਿ ਅ, ਅ, ਪਰਚਾ ਬੇਬੁਨਿਆਦ ਹੈ?
ਵੇਖੋ, ਇਹ ਤੁਸੀਂ ਉਦੋਂ ਸਾਰੇ ਮੌਕੇ ਤੇ ਹਾਜ਼ਰ ਸੀਗੇ, ਤੁਹਾਨੂੰ ਪਤਾ ਸੀਗਾ ਇਸ ਕੇਸ ਦੀ ਡੂੰਘਾਈ ਦਾ।
ਇਹ ਸਾਰਾ ਅਸੀਂ ਸਾਰਾ ਸਾਡਾ ਲਿੰਕ ਐਵੀਡੈਂਸ ਬਹੁਤ ਸਾਡੀ ਇਹ ਅ, ਵੱਡੇ ਲੈਵਲ ਦੀ ਜਿਹੜੀ ਆ ਤਫਤੀਸ਼ ਅਸੀਂ ਕਰਨੀ ਆ। ਇਹਦੇ ਵਿੱਚ ਸਾਰਾ ਅਸੀਂ ਲਿੰਕ ਐਵੀਡੈਂਸ ਜੋੜ ਕੇ ਜਿਹੜੇ ਰਿਕਵਰੀਆਂ ਵੀ ਸਾਡੀਆਂ ਕਰਨ ਵਾਲੀਆਂ ਨੇ, ਤਾਂ ਜੋ ਦੋਸ਼ੀਆਂ ਨੂੰ ਜਿਹੜੀ ਆ ਸਖਤ ਸਜ਼ਾ ਦਵਾਈ ਜਾਵੇ।
ਰਿਕਵਰੀ ਹੋਈ ਕੋਈ ਇਹਦੇ ਵਿੱਚ ਕੁਛ?
ਹੁਣ ਕਰਾਂਗੇ ਜੀ, ਡਿਊਰਿੰਗ ਰਿਮਾਂਡ ਕਰਾਂਗੇ।
ਅੰਮ੍ਰਿਤਪਾਲ ਸਿੰਘ ਦੇ ਐਨਐਸਏ
ਦਾ ਜਿਹੜਾ ਖਤਮ ਹੋਏਗਾ ਐਨਐਸਏ, ਉਹਨੂੰ ਵੀ ਲਿਆ ਜਾਏਗਾ?
ਵੇਖੋ, ਇਹਦੇ ਬਾਰੇ ਮੈਂ ਤੁਹਾਨੂੰ ਨਹੀਂ ਕਹਿ ਸਕਦਾ, ਤੁਹਾਨੂੰ ਆਪੇ ਪਤਾ ਲੱਗ ਜਾਣਾ।
ਇਹ ਅੰਮ੍ਰਿਤਪਾਲ ਦੇ ਸਾਥੀ ਨੇ ਸਾਰੇ ਜੀ ਇਹ?
ਹਾਂਜੀ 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 ਬਿਲਕੁਲ। ਇਹ ਐਫ ਆਈ ਆਰ ਦੇ ਵਿੱਚ ਉਨਤਾਲੀ
ਜਿਹੜਾ ਥਾਣੇ ਦਾ
ਇਹਦੇ ਵਿੱਚ ਇਹ ਭਗਵੰਤ ਸਿੰਘ ਔਰ ਪ੍ਰਧਾਨ ਮੰਤਰੀ ਬਾਜੇਕੇ, ਗੁਰਮੀਤ ਸਿੰਘ ਗਿੱਲ ਬੁੱਕਣਵਾਲਾ, ਬਸੰਤ ਸਿੰਘ, ਸਰਬਜੀਤ ਸਿੰਘ ਕਲਸੀ, ਗੁਰਿੰਦਰਪਾਲ ਗੁਰੀ ਔਜਲਾ, ਕੁਲਵੰਤ ਸਿੰਘ ਧਾਰੀਵਾਲ ਤੇ ਹਰਜੀਤ ਸਿੰਘ ਚਾਚਾ ਸ਼ਾਮਲ।
ਸਰ, ਇਹ ਉਹੀ ਮਾਮਲੇ 'ਚ ਜਿਹੜੇ ਥਾਣੇ ਦੇ ਉੱਪਰ ਹਮਲਾ ਕੀਤਾ ਗਿਆ ਸੀ ਉਹਨਾਂ
ਬਿਲਕੁਲ ਜੀ, ਬਿਲਕੁਲ ਬਿਲਕੁਲ ਉਹੀ ਉਹੀ।
ਤਸਵੀਰਾਂ ਤੁਹਾਨੂੰ ਦਿਖਾ ਰਹੇ।